ਖਾਣੇ ਦੀ ਪਲੇਟ ਭਰ ਕੇ ਕਿਸੇ ਨੇ ਰੱਖੀ ਹੋਵੇ, ਪੰਜ ਚਾਰ ਤਰ੍ਹਾਂ ਦੀਆਂ ਸਬਜ਼ੀਆਂ ਰੱਖੀਆਂ ਹੋਣ, ਕੋਈ ਦੇਖੀ ਜਾਵੇ ਦੇਖੀ ਜਾਵੇ, ਪਈ ਪਈ ਸਾਡੇ ਸਾਹਮਣੇ ਹੋਵੇ ਤੇ ਖਾਵੇ ਉਸ ਨੂੰ ਨਾ, ਤੇ ਸਾਹਮਣੇ ਪਈ ਪਈ ਨੂੰ ਭਾਵੇਂ ਮੱਥਾ ਟੇਕੀ ਜਾਵੇ, ਉਹਦੇ ਆਸੇ ਦੁਆਲੇ ਪਾਣੀ ਤਰੌਂਕੀ ਜਾਵੇ, ਮੱਥੇ ਟੇਕੀ ਜਾਵੇ ਖਾਣੇ ਦੇ, ਰੋਟੀ ਦੇ, ਖਾਵੇ ਨਾ, ਤੇ ਕੀ ਉਹ ਭੁੱਖ ਮਿਟਾ ਦੇਵੇਗੀ? ਉਹ ਕੌਲੀਆਂ ਜਿਹੜੀਆਂ ਪਈਆਂ ਨੇ, ਉਹ ਰੋਟੀ ਜਿਹਨਾਂ ਦੇ ਵਿੱਚ ਪਿਆ ਖਾਣਾ, ਕੀ ਉਹ ਭੁੱਖ ਮਿਟਾ ਦੇਣਗੀਆਂ? ਨਹੀਂ। ਜੇ ਭੁੱਖ ਮਿਟਾਉਣੀ ਹੈ ਤੇ ਖਾਣਾ ਖਾਣਾ ਪਏਗਾ, ਭਾਵੇਂ ਜਿੰਨਾ ਮਰਜ਼ੀ ਵਧੀਆ ਬਣਾਇਆ ਹੋਵੇ, ਜਿੰਨਾ ਮਰਜ਼ੀ ਕੀਮਤੀ ਹੋਵੇ, ਜਿੰਨਾ ਮਰਜ਼ੀ ਸਮਾਂ ਲਾਇਆ ਹੋਵੇ ਖਾਣੇ ਤੇ। ਜੇ ਥਾਲੀ ਵਿੱਚ ਪਏ ਨੂੰ ਹੀ ਮੱਥਾ ਟੇਕੀ ਜਾਈਏ, ਸੌ ਵਾਰੀ ਮੱਥਾ ਟੇਕੀ ਜਾਈਏ, ਉਸ ਖਾਣੇ ਨੇ ਭੁੱਖ ਨਹੀਂ ਸਾਡੀ ਹਟਾਉਣੀ। ਐਦਾਂ ਹੀ ਮਹਾਰਾਜ ਜੀ ਕਹਿੰਦੇ ਨੇ ਵੀ ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ, ਅੰਮ੍ਰਿਤ ਨਾਮ ਠਾਕਰ ਕਾ ਪਇਓ, ਜਿਸ ਕਾ ਸਭ ਆਧਾਰੋ, ਜੇ ਕੋ ਖਾਵੈ ਜੇ ਕੋ ਭੁੰਚੈ ਤਿਸ ਕਾ ਹੋਏ ਉਧਾਰੋ। ਐਦਾਂ ਹੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਇੱਕ ਜਿਵੇਂ ਥਾਲ ਵਿੱਚ ਪਦਾਰਥ ਪਏ ਨੇ, ਐਦਾਂ ਬਾਣੀ ਪਈ ਹੋਈ ਹੈ। ਇਹਨੂੰ ਜਿਹੜਾ ਸੁਣੇਗਾ ਧਿਆਨ ਨਾਲ, ਇਹਨੂੰ ਮੰਨੇਗਾ, ਇਹਦੇ ਤੇ ਚੱਲੇਗਾ, ਮਤਲਬ ਅੰਦਰ ਲੈ ਕੇ ਜਾਏਗਾ, ਤੇ ਉਹਦੀ ਭੁੱਖ ਦੂਰ ਹੋਣੀ ਹੈ। ਉਹਦੀ ਅੰਦਰਲੀ ਆਤਮਿਕ ਭੁੱਖ ਉਹਦੀ ਲੱਥਣੀ ਹੈ। ਇਸ ਕਰਕੇ ਮਹਾਰਾਜ ਫਰਮਾਨ ਕਰਦੇ ਨੇ ਵੀ ਉਸ ਪ੍ਰਮਾਤਮਾ ਨੂੰ ਇਸ ਤਰ੍ਹਾਂ ਵੇਖਣਾ, ਤੇ ਫਿਰ ਗੁਰੂ ਸਾਹਿਬ ਜੀ ਕਹਿੰਦੇ ਨੇ ਅੰਦਰੋਂ ਤ੍ਰਿਪਤ ਹੋ ਜਾਏਗਾ। ਇਹ ਨਾਮ ਐਦਾਂ ਦਾ ਭੋਜਨ ਹੈ, ਨਾਮ ਐਦਾਂ ਦੀ ਖੁਰਾਕ ਹੈ। ਬਾਣੀ ਵਿੱਚ ਲਿਖਿਆ ਹੋਇਆ, ਸਾਚ ਨਾਮ ਆਧਾਰ ਮੇਰਾ ਜਿਨ ਭੁੱਖਾਂ ਸਭ ਗਵਾਈਆਂ, ਕਰ ਸ਼ਾਂਤ ਸੁਖ ਮਨ ਐ ਵਸਿਆ ਜਿਨ ਇੱਛਾ ਸਭ ਪੁਜਾਈਆਂ। ਗੁਰਬਾਣੀ ਇੱਕ ਭੁੱਖ ਮਿਟਾਉਂਦੀ ਹੈ, ਔਰ ਕੋਈ ਚੀਜ਼ ਨਹੀਂ। ਕੋਈ ਵੀ ਪਦਾਰਥ, ਕੋਈ ਵੀ ਦੁਨੀਆ ਦੀ ਧਨ ਦੌਲਤ, ਕੋਈ ਵੀ ਚੀਜ਼ ਜਿਹੜੀ ਹੈ ਕੀਮਤੀ ਤੋਂ ਕੀਮਤੀ ਚੀਜ਼ ਬੰਦੇ ਨੂੰ ਤ੍ਰਿਪਤ ਨਹੀਂ ਕਰਦੀ, ਭੁੱਖ ਨਹੀਂ ਮਿਟਾਉਂਦੀ। ਜੇ ਭੁੱਖ ਮਿਟਾਉਂਦੀ ਹੈ ਤੇ ਗੁਰੂ ਦੀ ਬਾਣੀ, ਸਬਰ, ਸ਼ੁਕਰ, ਸਿਦਕ, ਮਹਾਰਾਜ ਜੀ ਦੀ ਮਿਹਰ, ਮਹਾਰਾਜ ਦਾ ਗਿਆਨ, ਇਹ ਸਾਨੂੰ ਤ੍ਰਿਪਤ ਕਰਦਾ, ਇਹ ਭੁੱਖ ਮਿਟਾਉਂਦਾ। ਇਸ ਕਰਕੇ ਸਾਨੂੰ ਮਹਾਰਾਜ ਕਹਿੰਦੇ ਨੇ ਵੀ ਉਹ ਰਵਿਆ ਜਿਹੜਾ ਸਾਰੀਆਂ ਜਗ੍ਹਾ ਦੇ ਵਿੱਚ, ਉਹਨੂੰ ਇਸ ਤਰੀਕੇ ਨਾਲ ਵੇਖਣਾ। ਐਦਾਂ ਫਿਰ ਸਾਡੀ ਸਤਸੰਗ ਹੈ ਜੀ, ਦੇਖ ਦੇਖ ਦੁਨੀਆ ਨੂੰ ਫਿਰ ਭੁੱਖ ਵੀ ਮਿਟੇਗੀ, ਜਿਹੜੇ ਅੰਦਰ ਤੜਫ ਤੜਫ ਹੈ ਨਾ, ਉਹ ਖਤਮ ਹੋਏਗੀ, ਕਿਉਂਕਿ।